ਦੇਖੋ ਇਹਦੇ ਵਿੱਚ ਕਿੰਨੀ ਗਰੋਥ ਦਾ ਫਰਕ ਆ ਤੇ ਇਹਦੀਆਂ ਰੂਟਸ ਇਹਦੀਆਂ ਚੈੱਕ ਕਰੋ ਦੋਨਾਂ ਦੀਆਂ, ਕਿੰਨੀਆਂ ਥੱਲੇ ਤੱਕ ਰੂਟਸ ਆ ਦੋਨਾਂ ਦੀਆਂ।
ਹੂੰ ਠੀਕ ਹੈ। ਹਾਂਜੀ ਹਾਂਜੀ, ਜੜਾਂ ਦਾ ਵੀ ਬਹੁਤ ਫਰਕ ਹੈ ਤੇ ਗਰੋਥ ਦਾ ਦੇਖੋ, ਇੱਥੇ ਜਰਮੀਨੇਸ਼ਨ ਵੀ ਜ਼ਿਆਦਾ। ਗ੍ਰਾਮ ਪਚਵੰਜਾ ਗ੍ਰਾਮ ਅੱਜ ਤੱਕ ਕਿਸੇ ਕਣਕ ਦਾ weight ਨਹੀਂ ਆਇਆ।
ਹਾਂਜੀ,
ਅੱਠ ਸੌ ਬਹੱਤਰ ਦਾ ਵੀ ਕਹਿ ਦਈਏ ਤਾਂ ਪੰਤਾਲੀ ਛਿਆਲੀ ਗ੍ਰਾਮ ਨਿਕਲਿਆ ਹਾਈਐਸਟ, ਵੀ ਇਹਦਾ ਉਸ ਤੋਂ ਵੀ ਜ਼ਿਆਦਾ weight ਆ। ਤੇ ਵੀ ਟਿਊਲੀ ਦਿਖਾ ਦੇ ਚੰਗੀ ਤਰ੍ਹਾਂ ਫੋਕਸ ਕਰਕੇ, ਇਹ ਫੰਗਸ ਪੈ ਗਈ ਤੇ ਇਹਦੇ ਵਿੱਚ ਬਿਲਕੁਲ ਕੋਈ ਫੰਗਸ ਨਹੀਂ, ਕੁਛ ਨਹੀਂ। ਪੰਜਾਬ ਦੇ ਵਿੱਚ ਦੋ ਹੀ ਸੌ ਟੈਕਸ ਮਸ਼ੀਨਾਂ ਨੇ ਤੇ ਦੋਨੇ Modern Agri Seeds ਵਾਲਿਆਂ ਦੇ Dera Baba Nanak ਪਲਾਂਟ ਦੇ ਵਿੱਚ ਨੇ। ਹੋਰ ਕਿਸੇ ਕੋਲੇ ਇਦਾਂ ਦੀ ਮਸ਼ੀਨ ਨਹੀਂ ਹੈਗੀ ਵੀ ਜਿਹੜੀ ਦਾਗੀ ਦਾਣੇ ਨੂੰ ਵੀ ਬਾਹਰ ਕਰਦੇ। ਕਿਸਾਨ ਵੀਰੋ, Dera Baba Nanak ਪਹੁੰਚਿਆ ਕਰਤਾਰਪੁਰ ਕੋਰੀਡੋਰ ਦੇ ਬਿਲਕੁਲ ਨੇੜੇ ਤੇ ਇੱਥੇ Modern Agri Seeds ਫਰਮ ਹੈ। ਅੱਜ ਦੇ ਜ਼ਮਾਨੇ ਦਾ ਜਿਵੇਂ ਇਹਨਾਂ ਦਾ ਨਾਮ ਹੈ ਮਾਡਰਨ, ਉਸੇ ਤਰ੍ਹਾਂ ਦਾ ਕੰਮ ਹੈ। ਸਭ ਤੋਂ ਐਡਵਾਂਸ ਮਸ਼ੀਨਾਂ ਗ੍ਰੇਡਿੰਗ ਵਾਲੀਆਂ, ਸੋਰਟੈਕਸ ਮਸ਼ੀਨਾਂ ਜਿਹੜੀਆਂ ਦਾਗੀ ਦਾਣਾ ਵੀ ਕੱਢ ਦਿੰਦੀਆਂ ਨੇ ਕਣਕ ਤੇ ਝੋਨੇ ਦੇ ਬੀਜ ਦੇ ਵਿੱਚੋਂ। ਨਹੀਂ ਗ੍ਰੇਡਿੰਗ ਹਰ ਕੋਈ ਕਰਦਾ, ਪਰ ਜਿਹੜੇ ਲੈਵਲ ਦੀ ਇਹ ਕਰਦੇ ਨੇ, ਨੈਕਸਟ ਲੈਵਲ ਦੀ ਕੋਈ ਨਹੀਂ ਕਰਕੇ ਦਿੰਦਾ। ਉਸ ਤਰ੍ਹਾਂ ਦੀਆਂ ਮਸ਼ੀਨਾਂ, ਦਸ ਏਕੜ ਦੇ ਵਿੱਚ ਬਹੁਤ ਵੱਡਾ ਪਲਾਂਟ ਹੈ, ਉਹਨਾਂ ਕੋਲੇ ਪਹੁੰਚਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਤੇ ਲੱਕੀ ਵੀਰੇ, ਆਪਣੇ ਕੋਲੇ ਕਿਹੜੇ ਕਿਹੜੇ ਬੀਜ ਨੇ? ਸਭ ਤੋਂ ਪਹਿਲਾਂ ਜੇ ਗੱਲ ਕਰੀਏ ਕਣਕ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਟੌਪ ਝਾੜ ਵਾਲਾ ਬੀਜ ਆਪਾਂ ਕਿਹੜਾ ਮੰਨਦੇ ਹਾਂ?
ਸਭ ਤੋਂ ਪਹਿਲਾਂ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ।
ਜੀ।
ਆਪਣੇ ਕੋਲ ਨਾ ਪਿਛਲੇ ਸਾਲ ਵੀ ਆਪਾਂ ਕਣਕ ਦੀ ਇੱਕ ਪੰਜ ਸੌ ਪੰਜ ਵੈਰਾਈਟੀ ਲਾਂਚ ਕੀਤੀ ਸੀਗੀ, ਮਾਡਰਨ ਪੰਜ ਸੌ ਪੰਜ, ਜਿਹਦਾ ਬਹੁਤ ਵਧੀਆ ਰਿਜ਼ਲਟ ਆਇਆ ਸੀਗਾ।
ਮਾਡਰਨ ਪੰਜ ਸੌ ਪੰਜ ਜੀ।
ਹਾਂਜੀ, ਉਸ ਤੋਂ ਬਾਅਦ ਹੁਣ ਆਪਾਂ ਇੱਕ ਇਸ ਵਾਰ ਕਣਕ ਦੀ ਨਵੀਂ ਵੈਰਾਈਟੀ ਲੈ ਕੇ ਆਏ ਹਾਂ, ਮਾਡਰਨ ਪੰਜ ਸੌ ਪੰਜ ਸੌ ਚੌਂਤੀ।
ਪੰਜ ਸੌ ਚੌਂਤੀ ਆ ਗਈ ਜੀ।
ਹਾਂਜੀ, ਇਹ ਦੋ ਵੈਰਾਈਟੀਆਂ ਇਸ ਟਾਈਮ 'ਤੇ ਆਪਣੇ ਕੋਲ ਸਭ ਤੋਂ ਬੈਸਟ ਆ, ਜਿਹੜੀਆਂ ਆਪਾਂ ਛੱਤੀ ਕਿਲੋ ਵਿੱਚ ਟਰੀਟ ਕਰਕੇ ਪੈਕਿੰਗ ਵਿੱਚ ਦਿੰਦੇ ਪਏ ਹਾਂ।
ਹੂੰ ਵੀ ਛੱਤੀ ਕਿਲੋ ਬੀਜ ਪਾਉਣਾ ਸਿਰਫ, ਵੀ ਇੰਨਾ ਕੁ ਆਪਣੇ ਬੀਜ ਦੇ ਵਿੱਚ ਦਮ ਹੈ ਵੀ ਇੰਨਾ ਕੁ ਜ਼ਿਆਦਾ ਫਟਾਰਾ ਕਰਨਾ ਵੀ ਜਿੱਥੇ ਦੂਜੇ ਚਾਲੀ ਪਾਉਂਦੇ ਨੇ ਇਹ ਛੱਤੀ ਪਾ ਕੇ ਸਰ ਜੂ।
ਹਾਂਜੀ, ਟਰੀਟ ਕੀਤਾ। ਹਾਂਜੀ, ਛੱਤੀ ਵੀ ਮੇਰੇ ਹਿਸਾਬ ਨਾਲ ਵੱਧ ਆ, ਕਿਉਂਕਿ ਇਹ ਆਪਣੀ ਜਰਮੀਨੇਸ਼ਨ ਹੰਡਰਡ ਪਰਸੈਂਟ ਆ।
ਠੀਕ। ਹੂੰ ਠੀਕ ਹੈ।
ਹਾਂਜੀ,
ਤੇ ਟਰੀਟਮੈਂਟ ਦਾ ਕਿੰਨਾ ਕੁ ਫਰਕ ਹੈ?
ਟਰੀਟਮੈਂਟ ਦਾ ਫਰਕ ਆ, ਮੈਂ ਤੁਹਾਨੂੰ ਦਿਖਾਉਣਾ ਪਿਆ। ਸਾਡੇ ਕੋਲ ਨਾ ਦੋ ਪੋਟ ਲੱਗੇ ਹੋਏ ਆ, ਇੱਕ ਦੇ ਵਿੱਚ ਆਪਾਂ ਪੂਰੇ ਗਿਣਤੀ ਦੇ ਬੂਟੇ ਲਾਏ ਆ, ਪੰਜਾਹ ਇਹਦੇ ਵਿੱਚ ਲਾਏ ਆ ਟਰੀਟ ਕਰਕੇ, ਪੰਜਾਹ ਪੰਜਾਹ ਹੀ ਦਾਣੇ ਇਹਦੇ ਵਿੱਚ ਲਾਏ ਆ
ਹੂੰ ਠੀਕ ਹੈ। ਪੰਜਾਹ ਪੰਜਾਹ ਦਾਣੇ ਲਾਇਆ ਤੇ ਦਸ ਦਸ ਪੱਚੀ ਦੀ ਬਿਜਾਈ ਹੈ ਦੋਨਾਂ ਦੀ।
ਦੋਨਾਂ ਦੀ। ਹਾਂਜੀ, ਦੇਖੋ ਇਹਦੇ ਵਿੱਚ ਕਿੰਨੀ ਗਰੋਥ ਦਾ ਫਰਕ ਆ ਤੇ ਇਹਦੀਆਂ ਰੂਟਸ ਇਹਦੀਆਂ ਚੈੱਕ ਕਰੋ ਦੋਨਾਂ ਦੀਆਂ, ਕਿੰਨੀਆਂ ਥੱਲੇ ਤੱਕ ਰੂਟਸ ਆ ਦੋਨਾਂ ਦੀਆਂ।
ਠੀਕ ਹੈ। ਹੂੰ ਠੀਕ ਹੈ। ਹਾਂਜੀ ਹਾਂਜੀ, ਜੜਾਂ ਦਾ ਵੀ ਬਹੁਤ ਫਰਕ ਹੈ ਤੇ ਗਰੋਥ ਦਾ ਦੇਖੋ, ਇੱਥੇ ਜਰਮੀਨੇਸ਼ਨ ਵੀ ਜ਼ਿਆਦਾ ਹੋਈ ਆ।
ਹਾਂਜੀ,
ਇੱਧਰ ਟਰੀਟਮੈਂਟ ਦਾ ਵੀ ਇੰਨਾ ਕੁ ਜ਼ਿਆਦਾ ਫਰਕ ਪੈ ਜਾਂਦਾ, ਜਦੋਂ ਤੁਸੀਂ ਦੇਖ ਲਓ ਵੀ ਪੰਜਾਹ ਦਾਣਿਆਂ ਦੇ ਵਿੱਚ ਇੰਨਾ ਜ਼ਿਆਦਾ ਫਰਕ ਪੈ ਗਿਆ ਤਾਂ ਛੱਤੀ ਕਿਲੋ ਵੀ ਪੂਰੇ ਏਕੜ ਮਗਰ ਕਿੰਨਾ ਜ਼ਿਆਦਾ ਫਰਕ ਪੈ ਜੂ।
ਤੇ ਦੂਜਾ ਦੇਖੋ ਇਹਦੇ ਵਿੱਚ ਜਿਹੜਾ ਆਪਾਂ ਟਰੀਟ ਕਰਦੇ ਆ ਨਾ, ਇਹਦੇ ਵਿੱਚ ਫੰਗਸ ਦੇਖੋ।
ਹਾਂਜੀ, ਇਹ ਤਾਂ ਹੈਗਾ ਜੀ ਬਿਨਾਂ ਟਰੀਟ ਕੀਤਾ ਹੋਇਆ। ਇਹਦੇ ਵਿੱਚ ਤੁਸੀਂ ਦੇਖ ਲਓ ਉੱਲੀ ਪੈ ਗਈ ਆ, ਚਿੱਟੀ ਉੱਲੀ ਦਿਖਾ ਦੇ ਚੰਗੀ ਤਰ੍ਹਾਂ ਫੋਕਸ ਕਰਕੇ।
ਹਾਂਜੀ
ਇਹ ਫੰਗਸ ਪੈ ਗਈ ਤੇ ਇਹਦੇ ਵਿੱਚ ਬਿਲਕੁਲ ਕੋਈ ਫੰਗਸ ਨਹੀਂ, ਕੁਛ ਨਹੀਂ, ਪੂਰੀ ਵਧੀਆ ਜਰਮੀਨੇਸ਼ਨ ਹੋਈ ਹੈ। ਜਿਵੇਂ ਕਹਿ ਦਈਏ, ਆਹ ਦੇਖੋ ਜੜਾਂ ਵੀ ਜਰਮੀਨੇਟ ਵੀ ਇਸ ਤੋਂ ਕਿਤੇ ਜ਼ਿਆਦਾ ਹੋਇਆ।
ਹਾਂਜੀ,
ਇਹ ਫੰਗਸ ਕਰਕੇ ਰੁਕ ਗਿਆ ਤੇ ਇੰਨਾ ਫਰਕ ਪੈ ਜਾਂਦਾ।
ਦੇਖੋ ਉੱਲੀ ਕਿੰਨਾ ਨੁਕਸਾਨ ਕਰਦੀ ਇਹਦਾ ਬੀਜ ਦਾ।
ਹੂੰ ਤੇ ਬਾਈ ਇਹ ਟਰੀਟਮੈਂਟ ਵਾਲੀ ਫਿਰ ਆਪਣੇ ਕੋਲੇ ਵੱਖਰੀ ਉਹ ਮਸ਼ੀਨ ਹੈ?
ਹਾਂਜੀ, ਆਹ ਤੁਹਾਡੇ ਸਾਹਮਣੇ ਲੱਗੀ ਆ ਜੀ, ਜਿਹੜੀ ਆਟੋਮੈਟਿਕ ਸਾਰੀ ਮਸ਼ੀਨ ਹੈ ਇਹ।
ਠੀਕ ਹੈ, ਰਿਲਾਇੰਸ ਦੀ ਬਹੁਤ ਹਾਈ ਲੈਵਲ ਦੀ ਮਸ਼ੀਨ ਹੈ ਤੇ ਇਹ ਇਹਦੇ ਨਾਲ ਬਾਈ ਹੋਰੀ ਬੀਜ ਟਰੀਟ ਕਰਦੇ ਨੇ।
ਹਾਂਜੀ।
ਤੇ ਪੰਜ ਸੌ ਪੰਜ ਦੀ ਜੇ ਗੱਲ ਕਰੀਏ ਤਾਂ ਬਾਈ ਇਹ ਟਰੀਟਡ ਵੀ ਆਪਣੇ ਕੋਲੇ ਸੌ ਟੈਕਸ ਵੀ ਦੱਸਤਾ ਆਪਾਂ। ਇਹਦੀਆਂ ਖਾਸੀਅਤਾਂ ਕੀ ਨੇ ਵੈਰਾਈਟੀ ਵਾਈਜ਼?
ਖਾਸੀਅਤਾਂ ਜੀ ਆਪਣੇ ਕੋਲ ਇੱਕ ਤਾਂ ਇਹ ਮਧਰੇ ਕੱਦ ਦੀ ਵੈਰਾਈਟੀ ਆ, ਸੌ ਕੁ ਸੈਂਟੀਮੀਟਰ ਦੀ ਆ, ਡਿੱਗਦੀ ਨਹੀਂ ਆ।
ਠੀਕ ਹੈ, ਡਿੱਗਦੀ ਨਹੀਂ ਹੈਗੀ।
ਹਾਂਜੀ ਹਾਂਜੀ।
ਠੀਕ ਹੈ।
ਅਤੇ ਦੂਜੀ ਜੇ ਗੱਲ ਕਰੀਏ ਤਾਂ ਝਾੜ ਦੇ ਪੱਖੋਂ ਵੀ ਬਹੁਤ ਵਧੀਆ ਆ।
ਹੂੰ ਤੇ ਕਿੰਨਾ ਕੁ ਝਾੜ ਆ ਜਾਂਦਾ ਐਵਰੇਜ?
ਅਠਾਈ ਅਠਾਈ ਤੋਂ ਤੀਹ ਕੁਇੰਟਲ ਤੱਕ ਇਹਦਾ ਐਵਰੇਜ ਝਾੜ ਨਿਕਲ ਜਾਂਦਾ ਜੀ।
ਠੀਕ ਹੈ।
ਹਾਂਜੀ।
ਤੇ ਗਰਮੀ ਚੱਲਦੀ ਆ ਇਹ, ਜਿਵੇਂ ਮਾਰਚ ਦੇ ਵਿੱਚ ਆ ਕੇ ਗਰਮੀ ਕਾਰਨ ਦਾਣਾ ਮਾਜੂ ਪੈ ਜਾਂਦਾ।
ਬਹੁਤ ਹੀਟ ਰੈਜ਼ਿਸਟੈਂਸ ਬਹੁਤ ਹੈ ਜੀ ਇਹ, ਜਦੋਂ ਗਰਮੀ ਥੋੜ੍ਹੀ ਵੱਧ ਵੀ ਪੈ ਜਾਵੇ ਝੱਲ ਲੈਂਦੀ ਆ।
ਠੀਕ ਹੈ, ਠੀਕ ਹੈ, ਵੀ ਇਹਨੂੰ ਉਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ।
ਤੇ
ਅਤੇ ਇੱਕ ਸੌ ਅਤੇ ਪੰਤਾਲੀ ਜਾਂ ਅਠਤਾਲੀ ਦਿਨਾਂ ਦੇ ਵਿੱਚ ਪੱਕ ਜਾਂਦੀ ਹੈ।
ਤੇ ਕਦੋਂ ਤੱਕ ਇਹਨੂੰ ਰੈਕਮੈਂਡ ਕਰਦੇ ਆਪਾਂ ਲਾਉਣਾ?
ਇਹਨੂੰ ਬਿਜਾਈ ਇਹਦੀ ਕਰ ਦਿਓ ਤੁਸੀਂ ਪੱਚੀ ਤਰੀਕ ਤੋਂ ਬਾਅਦ, ਹੁਣ ਬਿਜਾਈ ਦਾ ਟਾਈਮ ਹੈ ਇਹਦਾ ਪੰਦਰਾਂ ਵੀਹ ਵੀਹ ਨਵੰਬਰ ਤੱਕ।
ਠੀਕ ਹੈ, ਪੱਚੀ ਅਕਤੂਬਰ ਤੋਂ ਲੈ ਕੇ ਕਿੰਨੇ ਨਵੰਬਰ ਤੱਕ? ਠੀਕ ਆ, ਵੀਹ ਨਵੰਬਰ ਤੱਕ ਇਹਨੂੰ ਆਪਾਂ ਆਰਾਮ ਦੇ ਨਾਲ ਲਾ ਸਕਦੇ ਹਾਂ।
ਹਾਂਜੀ ਹਾਂਜੀ।
ਤੇ ਦੂਜੀ ਵੈਰਾਈਟੀ ਦੀ ਜੇ ਗੱਲ ਕਰੀਏ ਪੰਜ ਸੌ ਚੌਂਤੀ ਜਿਹੜੀ ਨਵੀਂ ਆਈ ਹੈ ਇਸ ਵਾਰ।
ਪੰਜ ਸੌ ਚੌਂਤੀ ਇਸ ਵਾਰ ਆਪਾਂ ਬਾਜ਼ਾਰ ਦੇ ਵਿੱਚ ਦੇ ਰਹੇ ਹਾਂ, ਜਿਹੜੀ ਇਸ ਤੋਂ ਵੀ ਚਲੋ ਸਾਨੂੰ ਵਧੀਆ ਰਿਜ਼ਲਟ ਆਉਣ ਦੀ ਇੱਥੇ ਆਸ ਆ।
ਠੀਕ ਹੈ, ਵੀ ਇਹ ਕਹਦੀ ਵੀ ਤੀਹ ਕੁਇੰਟਲ ਨੂੰ ਟੱਚ ਕਰੂਗੀ।
ਹਾਂਜੀ, ਜ਼ਰੂਰ ਜ਼ਰੂਰ ਕਰਨੀ ਚਾਹੀਦੀ ਹੈ ਜੀ।
ਠੀਕ ਹੈ। ਤੇ ਇਹਦੇ ਵਿੱਚ ਬਾਈ ਕੀ ਫਰਕ ਹੈ ਇਹਦੇ ਨਾਲੋਂ, ਕੀ ਐਡਵਾਂਸ?
ਇਹ ਇਹਦੇ ਨਾਲੋਂ ਥੋੜ੍ਹੀ ਐਡਵਾਂਸ ਹੈ ਵੀ ਇਹਦਾ ਝਾੜ ਥੋੜ੍ਹਾ ਨਾ ਇੱਕ ਇੱਕ ਦੋ ਕੁਇੰਟਲ ਪਲੱਸ ਹੀ ਹੈ ਇਹਦੇ ਨਾਲੋਂ।
ਠੀਕ ਹੈ, ਠੀਕ ਹੈ।
ਹਾਂਜੀ।
ਇਸ ਵਾਰ ਨਵੀਂ ਵੈਰਾਈਟੀ ਬਾਈ ਹੋਰੀ ਮਾਡਰਨ ਪੰਜ ਸੌ ਚੌਂਤੀ ਦੇ ਰਹੇ ਨੇ। ਤੇ ਬਾਕੀ ਜਿਹੜੇ ਹੋਰ ਸੀਡ ਨੇ, ਜਿਵੇਂ ਅੱਠ ਸੌ ਬਹੱਤਰ ਦੀ ਬਹੁਤ ਡਿਮਾਂਡ ਹੈ।
ਉਹ ਤਾਂ ਜੀ ਆਪਣੇ ਕੋਲ ਅੱਠ ਸੌ ਬਹੱਤਰ, ਤਿੰਨ ਸੌ ਸਤਾਈ, ਦੋ ਸੌ ਬਾਈ, ਤਿੰਨ ਸੌ ਤਿੰਨ, ਉਹ ਤਾਂ ਚਲੋ ਰਵਾਇਤੀ ਵਰਾਇਟੀਆਂ ਆਪਣੇ ਕੋਲ ਸਾਰੀਆਂ 'ਚ ਹੈਗੀਆਂ ਜੀ।
ਠੀਕ ਹੈ, ਜਿਹੜੀਆਂ ਵੀ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਨੇ ਅੱਠ ਸੌ ਛੱਬੀ ਵਗੈਰਾ ਸਾਰੀਆਂ ਹੈਗੀਆਂ ਨੇ।
ਹਾਂਜੀ, ਹੈਗੀਆਂ ਜੀ ਸਾਰੀਆਂ।
ਏ ਟੂ ਜ਼ੈਡ ਸੀਡ ਤੁਸੀਂ ਇਹਨਾਂ ਕੋਲੇ ਲੈ ਸਕਦੇ ਹੋ, Modern Agri Seeds. ਇਹ ਆਪਣੇ ਬਾਈ ਸਾਰੀਆਂ ਦੁਕਾਨਾਂ ਤੇ ਅਵੇਲੇਬਲ ਹੁੰਦਾ ਬੀਜ?
ਹਾਂਜੀ, ਆਪਣੇ ਕੋਲ ਪੰਜਾਬ ਦੇ ਵਿੱਚ ਤਾਂ ਤਕਰੀਬਨ ਸਾਰੀਆਂ ਜਿੰਨੇ ਵੀ ਪ੍ਰੋਡਿਊਸ।
ਠੀਕ ਆ, ਵੀ ਕਿਸੇ ਵੀ ਫਰਮ ਦੁਕਾਨ ਤੇ ਜਾ ਕੇ ਪੰਜਾਬ ਦੇ ਵਿੱਚ ਤੁਸੀਂ Modern Agri Seeds ਫਰਮ ਦਾ ਬੀਜ ਲੈ ਸਕਦੇ ਹੋ।
ਹਾਂਜੀ।
ਉਹਨਾਂ ਦਾ ਜਿਹੜਾ ਪੰਜ ਸੌ ਪੰਜ ਹੈ, ਬਹੁਤ ਸੋਹਣੇ ਰਿਜ਼ਲਟ ਆਏ ਨੇ ਪਿਛਲੇ ਸਾਲ, ਆਪਾਂ ਫਾਰਮਰਾਂ ਦੇ ਫੀਡਬੈਕ ਵੀ ਲਏ ਨੇ, ਕਿਤੇ ਕੋਈ ਕੰਪਲੇਂਟ ਨਹੀਂ। ਇਹ ਕਣਕ ਨੇ ਬਹੁਤ ਚੰਗੇ ਝਾੜ ਦਿੱਤੇ ਨੇ। ਤੇ ਬਾਕੀ ਟਰੀਟਮੈਂਟ ਦਾ ਤੁਸੀਂ ਫਰਕ ਆਪਣੇ ਅੱਖੀਂ ਦੇਖ ਲਿਆ।
ਟਰੀਟਮੈਂਟ ਦਾ ਜੀ ਬਹੁਤ ਫਰਕ ਪੈਂਦਾ ਹੈ, ਤੁਹਾਨੂੰ ਦਿਖਾਇਆ ਨਾ ਸਾਰਾ, ਆਪਣੇ ਕੋਲ ਆਟੋਮੈਟਿਕ ਸਾਰੀਆਂ ਮਸ਼ੀਨਾਂ ਆ ਔਰ ਸੀਡ ਟਰੀਟ ਕਰਕੇ ਨਾਲ ਹੀ ਡਰਾਇਰ ਹੁੰਦਾ ਆ।
ਹੂੰ ਹੂੰ
ਆਹ ਦੇਖੋ ਕਿੰਨੀ ਵਧੀਆ ਇਹਦੇ ਆਪਾਂ ਬਣਾਇਆ ਸਾਰਾ ਇੱਥੇ ਸਿਸਟਮ।
ਹੂੰ ਤੇ ਬਾਕੀ ਤੁਸੀਂ ਪਲਾਂਟ ਦਸ ਕਿੱਲਿਆਂ ਦੇ ਵਿੱਚ ਪਲਾਂਟ ਆ, ਚੰਗੀ ਤਰ੍ਹਾਂ ਸੁਕਾ ਕੇ ਤੇ ਜਦੋਂ ਵੈਰਾਈਟੀ ਚੇਂਜ ਕਰਨੀ ਆ, ਬੋਕਰ ਵਗੈਰਾ ਮਾਰ ਕੇ ਵੀ ਇੰਨਾ ਜ਼ਿਆਦਾ ਧਿਆਨ ਕਹਿ ਦਈਏ ਕੋਈ ਨਹੀਂ ਰੱਖਦਾ। ਤੇ ਵੱਡੀ ਗੱਲ ਸੌ ਟੈਕਸ ਮਸ਼ੀਨ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇੱਕੋ ਹੀ ਆ ਬਾਈ ਆਪਣੇ ਪਲਾਂਟ 'ਚ।
ਆਪਣੇ ਕੋਲ ਦੋ ਆ ਜੀ।
ਠੀਕ ਆ, ਆਪਣੇ ਪਲਾਂਟ 'ਚ ਹੀ ਨੇ ਦੋ ਮਸ਼ੀਨਾਂ, ਹੋਰ ਕਿਸੇ ਕੋਲੇ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਹੋਰ ਨਹੀਂ ਹੈਗੀ ਜੀ ਕਿਸੇ ਕੋਲ।
ਪੰਜਾਬ ਦੇ ਵਿੱਚ ਇੱਕੋ ਇੱਕ ਪਲਾਂਟ ਹੈ ਜਿਹਦੇ ਵਿੱਚ ਦੋ ਮਸ਼ੀਨਾਂ ਨੇ। ਤੇ ਪੰਜ ਸੌ ਪੰਜ ਦਾ ਬਾਈ ਦਾਣਾ ਕਿਸ ਤਰ੍ਹਾਂ ਦਾ, ਇੱਕ ਵਾਰੀ ਦਾਣਾ ਦਿਖਾ ਦਈਏ ਆਪਾਂ।
ਆਇਓ, ਤੁਹਾਨੂੰ ਜਿਹੜਾ ਹੁਣ ਆਪਾਂ ਟਰੀਟ ਕਰਕੇ ਰੱਖਿਆ ਤੁਹਾਨੂੰ ਵਿਖਾ ਦਿੰਦੇ ਆ ਜਿੰਨੇ ਵੀ ਦਾਣੇ।
ਠੀਕ ਹੈ, ਇਹ ਰੈੱਡ ਕਲਰ ਦਾ ਹੋ ਜਾਂਦਾ ਇਸ ਤੋਂ ਬਾਅਦ ਟਰੀਟ ਕੀਤਾ ਹੋਇਆ ਬੀਜ ਹੈ ਇਹ।
ਹਾਂਜੀ। ਇਹ ਦੇਖੋ, ਕੱਲਾ ਕੱਲਾ ਦਾਣਾ ਆਪਣੇ ਕੋਲ ਨਾ ਟਰੀਟ ਕੀਤਾ ਹੋਇਆ ਫੰਗੀਸਾਈਡ ਪਲੱਸ ਇਨਸੈਕਟੀਸਾਈਡ ਨਾਲ।
ਹੂੰ ਠੀਕ ਹੈ।
ਹਾਂਜੀ।
ਤੇ ਇਹਦਾ ਕਿੰਨਾ weight ਆ ਬਾਈ ਹਜ਼ਾਰ ਦਾਣੇ ਦਾ?
ਇਹਦਾ ਹਜ਼ਾਰ ਦਾਣੇ ਦਾ ਆਪਣੇ ਕੋਲ ਹਾਈਐਸਟ weight ਪਚਵੰਜਾ ਗ੍ਰਾਮ।
ਪਚਵੰਜਾ ਗ੍ਰਾਮ।
ਹਾਂਜੀ।
ਪਚਵੰਜਾ ਗ੍ਰਾਮ ਅੱਜ ਤੱਕ ਕਿਸੇ ਕਣਕ ਦਾ weight ਨਹੀਂ ਆਇਆ। ਅੱਠ ਸੌ ਬਹੱਤਰ ਦਾ ਵੀ ਕਹਿ ਦਈਏ ਤਾਂ ਪੰਤਾਲੀ ਛਿਆਲੀ ਗ੍ਰਾਮ ਨਿਕਲਿਆ ਹਾਈਐਸਟ।
ਵੀ ਇਹਦਾ ਉਸ ਤੋਂ ਵੀ ਜ਼ਿਆਦਾ weight ਆ ਤੇ ਵੀ ਝਾੜ 'ਚ ਵੀ
ਇਹ ਸੌ ਸੌ ਟੈਕਸ ਹੋਇਆ ਨਾ ਸਾਰੇ ਆਪਣੇ ਕੋਲ ਕੱਲਾ ਕੱਲਾ ਬੋਲਡ ਦਾਣਾ ਹੈ ਇਹ ਸਾਰਾ ਜੀ।
ਹਾਂ ਵੀ ਸੌ ਟੈਕਸ ਮਸ਼ੀਨਾਂ ਦੇ ਵਿੱਚ ਦੀ ਕੱਢਿਆ।
ਹਾਂਜੀ
ਇਹਦੇ ਵਿੱਚ ਸੌ ਟੈਕਸ ਦੀ ਇਹੀ ਖਾਸੀਅਤ ਆ ਵੀ ਕੋਈ ਦਾਗੀ ਦਾਣਾ ਵੀ ਨਹੀਂ ਆਉਂਦਾ ਇਹਦੇ ਵਿੱਚ।
ਹਾਂਜੀ ਹਾਂਜੀ
ਨਹੀਂ, ਗ੍ਰੇਡਿੰਗ ਦੇ ਵਿੱਚ ਤਾਂ ਦਾਣੇ ਦਾ ਸਿਰਫ ਸਾਈਜ਼ ਚੈੱਕ ਕਰਨਾ ਮਸ਼ੀਨ ਨੇ।
ਹਾਂਜੀ।
ਵੀ ਸੌ ਟੈਕਸ ਮਸ਼ੀਨਾਂ ਇੰਨੀਆਂ ਜ਼ਿਆਦਾ ਐਡਵਾਂਸ ਮਸ਼ੀਨਾਂ ਪੰਜਾਬ ਦੇ ਵਿੱਚ ਦੋ ਮਸ਼ੀਨਾਂ ਨੇ ਤੇ ਦੋਨੇ ਬਾਈ ਹੋਰਾਂ ਦੇ ਪਲਾਂਟ ਦੇ ਵਿੱਚ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਕਿੰਨੇ ਵਣ ਦੇ ਵਿੱਚ ਹੈ ਬਈ ਆਪਣਾ ਪਲਾਂਟ, ਕਿੰਨੀ ਲੈਂਡ ਦੇ ਵਿੱਚ?
ਆਪਣਾ ਨੌ ਏਕੜ 'ਚ ਹੈ ਜੀ।
ਨੌ ਏਕੜ ਦੇ ਵਿੱਚ ਪਲਾਂਟ ਹੈ, ਬਹੁਤ ਵੱਡਾ ਪਲਾਂਟ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਣੀ ਸਾਰੀ ਕਣਕ ਆਪਾਂ ਆਪ ਹੀ ਲਾਉਂਦੇ ਹੋ ਫੀਲਡ?
ਹਾਂਜੀ, ਆਪ ਹੀ ਪ੍ਰੋਡਕਸ਼ਨ ਕਰਨੇ ਸਰ।
ਠੀਕ ਆ, ਆਪ ਹੀ ਆਪਾਂ ਫੀਲਡ ਦੇ ਵਿੱਚੋਂ ਪ੍ਰੋਡਕਸ਼ਨ ਲੈਂਦੇ ਆ। ਤੇ ਕਣਕ ਤੇ ਝੋਨੇ ਦਾ ਹੀ ਕੰਮ ਕਰਦੀ ਆ ਫਰਮ ਸਿਰਫ, ਵੀ ਦੋ ਚੀਜ਼ਾਂ ਤੇ ਆਪਾਂ ਫੋਕਸ ਕਰਕੇ ਮੇਨ ਫਸਲਾਂ ਤੇ ਵੀ ਇਹਨਾਂ ਤੇ ਉਹ ਕਰਦੇ, ਕੋਈ ਜ਼ਿਆਦਾ ਹੱਥ ਪੈਰ ਨਹੀਂ ਮਾਰਦੇ ਬੀਜ ਨੂੰ।
ਨਹੀਂ, ਬਸ ਕਣਕ ਤੇ ਝੋਨੇ ਦਾ ਕੰਮ ਹੈ ਜੀ।
ਕਣਕ ਤੇ ਝੋਨੇ ਦਾ ਕੰਮ ਹੈ ਤੇ ਬਾਕੀ ਹੋਰ ਸਾਰੇ ਸੀਡ ਮਿਲ ਜਾਣਗੇ। ਤੇ ਇਹ ਬਾਈ ਜਿਹੜੀ ਪੰਜ ਸੌ ਚੌਂਤੀ ਹੈ, ਇਹਦੇ ਵਿੱਚ ਇਹਦਾ ਕਿੰਨਾ ਕੁ ਫਰਕ ਹੈ ਇਹਦੇ ਨਾਲ?
ਪੰਜ ਸੌ ਚੌਂਤੀ ਇਹ ਅਰਲੀ ਹੀਟ ਰੈਜ਼ਿਸਟੈਂਸ ਹੈ ਵੈਰਾਈਟੀ।
ਠੀਕ ਹੈ,
ਜਿੱਦਾਂ ਹੁਣ ਇਸ ਟਾਈਮ 'ਤੇ ਗਰਮੀ ਬਹੁਤ ਪੈ ਰਹੀ ਆ।
ਹਾਂ, ਹੁਣ ਜਿਹੜੀਆਂ ਕਣਕਾਂ ਬੀਜਣੀਆਂ ਉਹਨਾਂ ਨੂੰ ਦਿੱਕਤ ਆ ਸਕਦੀ ਆ।
ਹਾਂਜੀ, ਉਹਦੇ ਵਿੱਚ ਪਲੱਸ ਪੁਆਇੰਟ ਇਹਦਾ ਵੀ ਇਹ ਗਰਮੀ ਬਹੁਤ ਸਹਿਣ ਕਰ ਲੈਂਦੀ।
ਠੀਕ ਹੈ, ਇਹ ਅਰਲੀ ਵੀ ਆ ਤੇ ਲੇਟ ਵੀ ਆ। ਤੇ ਤੇ ਜੇ ਜਿਹੜੀ ਬਾਅਦ ਦੇ ਵਿੱਚ ਗਰਮੀ ਪੈਣੀ ਆ ਮਾਰਚ ਵਾਲੀ, ਉਹ ਤਾਂ ਪੰਜ ਸੌ ਪੰਜ ਵੀ ਆ।
ਹਾਂਜੀ, ਅਰਲੀ ਵੀ ਤੇ ਲੇਟ ਵੀ। ਉਹ ਤਾਂ ਚਲੋ ਹੈਗੀ ਆ ਨਾ, ਉਹ ਤਾਂ ਦੋਨੇ ਚੀਜ਼ਾਂ ਆ। ਹਾਂਜੀ ਹਾਂਜੀ।
ਠੀਕ ਹੈ, ਵੀ ਇਹਦੇ ਵਿੱਚ ਇਹ ਨਵਾਂ ਗੁਣ ਆ ਗਿਆ। ਤੇ ਬਾਕੀ ਸਕਰੀਨ ਤੇ ਚੱਲਦੇ ਨੰਬਰ ਹੈ, Modern agri seeds, Dera Baba Nanak. ਧੰਨਵਾਦ ਜੀ, thank you. ਆਹ ਕਣਕ ਦਾ ਹਜ਼ਾਰ ਦਾਣੇ ਦਾ weight ਪਚਵੰਜਾ ਗ੍ਰਾਮ ਹੈ, ਪਚਵੰਜਾ ਗ੍ਰਾਮ, ਅੱਠ ਸੌ ਬਹੱਤਰ ਨਾਲੋਂ ਵੀ ਵੱਧ weight ਹੈ ਹਜ਼ਾਰ ਦਾਣੇ ਦਾ। ਤੇ ਇੰਡੀਆ ਦੇ ਸਭ ਤੋਂ ਐਡਵਾਂਸ ਪਲਾਂਟ ਦੇ ਵਿੱਚ ਖੜ੍ਹੇ ਆ। ਪੰਜਾਬ ਦੇ ਵਿੱਚ ਦੋ ਹੀ ਸੌ ਟੈਕਸ ਮਸ਼ੀਨਾਂ ਨੇ ਤੇ ਦੋਨੇ Modern Agri Seeds ਵਾਲਿਆਂ ਦੇ ਡੇਰਾ ਬਾਬਾ ਨਾਨਕ ਪਲਾਂਟ ਦੇ ਵਿੱਚ ਨੇ। ਹੋਰ ਕਿਸੇ ਕੋਲੇ ਇਦਾਂ ਦੀ ਮਸ਼ੀਨ ਨਹੀਂ ਹੈਗੀ ਵੀ ਜਿਹੜੀ ਦਾਗੀ ਦਾਣੇ ਨੂੰ ਵੀ ਬਾਹਰ ਕਰ ਦੇ। ਆਹ ਦੇਖੋ ਤੁਸੀਂ, ਦਸ ਦਸ ਪੱਚੀ ਦੀ ਬਜਾਂਦ ਹੈ ਤੇ ਟਰੀਟ ਕੀਤੇ ਹੋਏ ਬੀਜ ਦਾ ਇੰਨਾ ਕੁ ਜ਼ਿਆਦਾ ਫਰਕ ਪੈ ਜਾਂਦਾ। ਆਹ ਨਾਨ ਟਰੀਟਡ ਹੈ, ਇਹਦੀ ਗਰੋਥ ਦੇਖ ਲਓ ਕਿੰਨੀ ਕੁ ਹੋਈ ਆ। ਸੇਮ ਡੇਟ ਦਾ ਇਹ ਲੱਗਿਆ ਹੋਇਆ, ਦਸ ਦਸ ਪੱਚੀ ਦਾ ਦਿਖਾ ਦੇ ਇੱਕ ਵਾਰੀ, ਤੇ ਸੇਮ ਡੇਟ ਦਾ ਹੀ ਇਹ ਲੱਗਿਆ ਹੋਇਆ। ਇੰਨੀ ਜ਼ਿਆਦਾ ਜਰਮੀਨੇਸ਼ਨ ਤੇ ਗਰੋਥ ਦਾ ਫਰਕ ਪੈ ਗਿਆ। ਬਾਕੀ ਤੁਸੀਂ ਦੇਖ ਲਓ ਵੀ ਜਿਹੜਾ ਨਹੀਂ ਟਰੀਟ ਕਰਦੇ ਬੀਜ ਆਪਾਂ, ਉਹਦੇ ਵਿੱਚ ਇਸ ਤਰ੍ਹਾਂ ਉੱਲੀ ਪੈ ਜਾਂਦੀ ਆ ਤੇ ਜਰਮੀਨੇਸ਼ਨ ਬਹੁਤ ਘੱਟ ਹੁੰਦੀ ਆ। ਤੇ ਆਹ ਟਰੀਟਡ ਸੀਡ ਹੈ, ਇਹਦੀਆਂ ਜੜ੍ਹਾਂ ਦੇਖ ਲਓ ਕਿੰਨੀਆਂ ਵਧੀਆ ਨੇ। ਤੇ ਇਹ ਛੱਬੀ ਸਤਾਈ ਕੁਆਂਟਲ, ਜ਼ਿਆਦਾ ਨਹੀਂ ਦੱਸਦੇ, ਜਿੰਨਾ ਕੁ ਆਉਂਦਾ ਉਨਾ ਹੀ ਦੱਸਦੇ ਨੇ। ਛੱਬੀ ਸਤਾਈ ਕੁਆਂਟਲ ਝਾੜ ਦੇਣ ਦੀ ਸ਼ਮਤਾ ਰੱਖਦੀ ਆ, ਵੀ ਇੰਨਾ ਕੁ ਝਾੜ ਨਾਰਮਲੀ ਫਾਰਮਰਾਂ ਦਾ ਆਇਆ ਮਾਡਰਨ ਪੰਜ ਸੌ ਪੰਜ ਦਾ, ਕਿਉਂਕਿ ਇਹਦਾ ਦਾਣੇ ਦਾ weight ਜ਼ਿਆਦਾ, ਛੱਤੀ ਕਿਲੋ ਬੀਜ ਪੈਣਾ ਸਿਰਫ, ਜਰਮੀਨੇਸ਼ਨ ਬਹੁਤ ਜ਼ਿਆਦਾ, ਜਿੱਥੇ ਦੂਜੀਆਂ ਕਣਕਾਂ ਦਾ ਚਾਲੀ ਪੈਂਦਾ, ਛੱਤੀ ਕਿਲੋ ਪਾ ਕੇ ਹੀ ਇਹਨੇ ਝਾੜ ਦੇ ਦੇਣਾ। ਤੇ ਬਾਕੀ ਇੱਕ ਇਹਨਾਂ ਦੀ ਨਵੀਂ ਵੈਰਾਈਟੀ ਆਈ ਆ ਮਾਡਰਨ ਪੰਜ ਸੌ ਚੌਂਤੀ, ਇਹ ਇਸ ਤੋਂ ਵੀ ਇੱਕ ਦੋ ਕੁਆਂਟਲ ਵੱਧ ਝਾੜ ਦੇਣ ਦੀ ਸ਼ਮਤਾ ਰੱਖਦੀ ਆ। ਇਹ ਨਿਊ ਆ, ਹਲੇ ਇਸ ਵਾਰ ਘੱਟ ਲਗਾ ਰਹੇ ਨੇ। ਤੇ ਇਹ ਤਾਂ ਦੇਖੀ ਪਰਖੀ ਆ ਪੰਜ ਸੌ ਪੰਜ, ਇਹਨੂੰ ਜਿਵੇਂ ਮਰਜ਼ੀ ਲਾਈ ਚੱਲੋ। ਬਾਕੀ ਤਿੰਨ ਸੌ ਸਤਾਈ, ਅੱਠ ਸੌ ਬਹੱਤਰ, ਇੱਕ ਸੌ ਸਤਾਸੀ, ਅੱਠ ਸੌ ਛੱਬੀ, ਕੋਈ ਵੀ ਕਣਕ ਦਾ ਬੀਜ ਲੈਣਾ ਇਸ ਤਰ੍ਹਾਂ ਦਾ ਟਰੀਟ ਕੀਤਾ ਹੋਇਆ ਤਾਂ ਸਕਰੀਨ ਤੇ ਚੱਲਦਾ ਨੰਬਰ ਹੈ, ਜਾਂ ਤੁਸੀਂ ਨੇੜੇ ਦੇ ਕਿਸੇ ਵੀ ਡੀਲਰ ਤੋਂ ਲੈ ਸਕਦੇ ਹੋ।